ਸੋ ਸਾਰੀ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅੱਜ ਅਸੀਂ ਆਏ ਹਾਂ ਤੁਹਾਨੂੰ ਦਰਸ਼ਨ ਕਰਵਾਉਣ ਦੇ ਲਈ ਗੁਰਦੁਆਰਾ ਸ੍ਰੀ ਗੁਰੂ ਕਾ ਲਾਹੌਰ ਸਾਹਿਬ ਜੀ। ਸੰਗਤ ਜੀ, ਅਸਥਾਨ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈ, ਪਿੱਛੇ ਕਿੰਨੇ ਸੋਹਣੇ ਪਹਾੜ ਹਨ। ਵਾਹਿਗੁਰੂ ਜੀ, ਬਹੁਤ ਸੋਹਣਾ ਸੰਗਤ ਜੀ ਮੌਸਮ ਹੈ। ਤੇ ਚਲੋ ਆਓ ਚੱਲਦੇ ਹਾਂ ਸੰਗਤ ਜੀ, ਅਤੇ ਜੋ ਵੀ ਇਸ ਪਵਿੱਤਰ ਸਥਾਨ ਦਾ ਇਤਿਹਾਸ ਹੋਵੇਗਾ ਤੁਹਾਡੇ ਨਾਲ ਸਾਰਾ ਸਾਂਝਾ ਕਰਾਂਗੇ ਜੀ। ਵਾਹਿਗੁਰੂ ਜੀ। ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਪੌੜ ਸਾਹਿਬ ਜੀ। ਸੰਗਤ ਜੀ, ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਕਿ ਧੰਨ ਧੰਨ ਸਾਹਿਬ ਸ੍ਰੀ Guru Gobind Singh Ji ਮਹਾਰਾਜ ਜੀ ਦੇ ਘੋੜੇ ਨੇ ਜ਼ਮੀਨ ਦੇ ਉੱਪਰ ਆਪਣੀ ਪੌੜ ਮਾਰੀ ਅਤੇ ਉਸ ਸਥਾਨ ਤੋਂ ਜਲ ਦਾ ਇੱਕ ਫੁਹਾਰਾ ਫੁੱਟ ਖੜਿਆ ਜੀ। ਸੰਗਤ ਜੀ, ਆਖਿਆ ਜਾਂਦਾ ਵੀ ਇਸ ਜਲ ਦਾ ਜੋ ਸਵਾਦ ਹੈ ਉਹ ਖਾਰਾ ਹੈ, ਮਤਲਬ ਨਮਕੀਨ ਹੈ। ਬਹੁਤ ਸੋਹਣਾ ਮੌਸਮ ਹੈ, ਬਹੁਤ ਸੋਹਣੇ ਦੇਖੋ ਦਰਖਤ ਕਿੰਨੇ ਸੋਹਣੇ ਲੱਗ ਰਹੇ ਹਨ। ਵਾਹਿਗੁਰੂ ਜੀ। ਸੰਗਤ ਜੀ, ਇਹ ਇਸ ਪਵਿੱਤਰ ਸਥਾਨ ਦਾ ਇਤਿਹਾਸ ਹੈ, ਤੁਸੀਂ ਇਸ ਨੂੰ ਸਕਰੀਨਸ਼ਾਟ ਲੈ ਕੇ ਜ਼ਰੂਰ ਪੜ੍ਹਨਾ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਾਫੀ ਉੱਚੀ ਬਣਿਆ ਹੋਇਆ ਨਾ ਦੇਖ ਸਥਾਨ, ਪੌੜੀਆਂ ਮੇਰੇ ਕੋਲ ਹੋਣਗੀਆਂ ਕੋਈ ਤੀਹ ਪੈਂਤੀ ਪੌੜੀਆਂ, ਚਾਲੀ ਵੱਧ ਹੀ ਹੋਣਗੀਆਂ, ਪੰਜਾਹ ਦੇ ਲਗਭਗ ਪੌੜੀਆਂ ਨੇ ਸੰਗਤ ਜੀ ਇਹ। ਤੇ ਚਲੋ ਆਓ ਚੱਲਦੇ ਹਾਂ, ਹੌਲੀ ਹੌਲੀ ਚੜ੍ਹਦੇ ਹਾਂ ਜੀ ਪੌੜੀਆਂ। ਵਾਹਿਗੁਰੂ ਜੀ, ਵਾਹਿਗੁਰੂ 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 ਜੀ। ਨਿਸ਼ਾਨ ਸਾਹਿਬ ਝੂਲ ਰਹੇ ਹਨ ਜੀ ਗੁਰੂ ਮਹਾਰਾਜ ਜੀ ਦੇ। ਵਾਹਿਗੁਰੂ ਜੀ। ਸੰਗਤ ਜੀ, ਦਰਸ਼ਨ ਕਰੋ ਜੀ, ਕਿੰਨਾ ਸੋਹਣਾ ਲੱਗ ਰਿਹਾ ਦੇਖੋ, ਉੱਪਰ ਬੱਦਲ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ। ਸੰਗਤ ਜੀ, ਜੋ ਇਸ ਪਵਿੱਤਰ ਸਥਾਨ ਦਾ ਇਤਿਹਾਸ ਹੈ ਉਹ ਇਸ ਤਰ੍ਹਾਂ ਹੈ ਕਿ ਜਿਸ ਵੇਲੇ ਧੰਨ ਧੰਨ ਸਾਹਿਬ ਸ੍ਰੀ Guru Gobind Singh Ji ਮਹਾਰਾਜ ਜੀ ਦੇ ਆਨੰਦ ਕਾਰਜ ਮਾਤਾ ਅਜੀਤ ਕੌਰ ਜੀ ਨਾਲ ਹੋਣੇ ਸਨ ਤੇ ਕੁਝ ਸਿਆਸੀ ਜਾਂ ਕੁਝ ਰਾਜਨੀਤਿਕ ਕੁਝ ਰੁਝੇਵਿਆਂ ਦੇ ਕਰਕੇ ਗੁਰੂ ਮਹਾਰਾਜ ਜੀ ਦੀ ਜੋ ਬਰਾਤ ਸੀ ਉਹ ਲਾਹੌਰ ਸ਼ਹਿਰ ਜਾਣ ਦੀ ਬਜਾਏ ਉੱਥੇ ਜਾਣਾ ਮੁਮਕਿਨ ਨਹੀਂ ਸੀ ਉਹਨਾਂ ਹਾਲਾਤਾਂ ਦੇ ਵਿੱਚ, ਕਿਉਂਕਿ ਇਹ ਲੜਾਈਆਂ ਦਾ ਸਮਾਂ ਚੱਲ ਰਿਹਾ ਸੀ ਉਸ ਵਕਤ, ਇੰਨਾ ਮਤਲਬ ਸੰਭਵ ਨਹੀਂ ਸੀ ਉੱਥੇ ਜਾਣਾ। ਤਾਂ ਗੁਰੂ ਮਹਾਰਾਜ ਜੀ ਨੇ ਇਸ ਸਥਾਨ ਤੇ ਮਤਲਬ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਕੋਈ ਬਾਰਾਂ ਤੇਰਾਂ ਕਿਲੋਮੀਟਰ ਦੀ ਦੂਰੀ ਦੇ ਉੱਪਰ ਇੱਥੇ ਇੱਕ ਸ਼ਹਿਰ ਵਸਾਇਆ, ਜਿਸ ਨੂੰ ਕਿ ਗੁਰੂ ਮਹਾਰਾਜ ਜੀ ਨੇ ਗੁਰੂ ਕਾ ਲਾਹੌਰ ਦਾ ਨਾਮ ਦਿੱਤਾ। ਅਤੇ ਸੰਗਤ ਜੀ, ਇਸੇ ਸਥਾਨ ਤੇ ਗੁਰੂ ਮਹਾਰਾਜ ਜੀ ਦੇ ਮਾਤਾ ਅਜੀਤ ਕੌਰ ਜੀ ਨਾਲ ਆਨੰਦ ਕਾਰਜ ਹੋਏ ਸਨ। ਦਰਸ਼ਨ ਕਰੋ ਸੰਗਤ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ, ਮੈਂ ਹਰ ਵੀਡੀਓ ਦੇ ਵਿੱਚ ਹੀ ਤੁਹਾਨੂੰ ਅਕਸਰ ਬੇਨਤੀ ਕਰਦਾ ਹੁੰਨਾ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਤਕਰੀਬਨ ਕੋਈ ਪੰਦਰਾਂ ਵੀਹ ਕਿਲੋਮੀਟਰ ਏਰੀਆ ਦੇ ਵਿੱਚ ਬਹੁਤ ਹੀ ਇਤਿਹਾਸਿਕ ਸਥਾਨ ਹਨ, ਜਿਨ੍ਹਾਂ ਦੇ ਬਾਰੇ ਕਿ ਸਾਨੂੰ ਹਜੇ ਤੱਕ ਨਹੀਂ ਪਤਾ ਹੈ, ਬਹੁਤੀਆਂ ਸੰਗਤਾਂ ਨੂੰ ਨਹੀਂ ਪਤਾ। ਆ ਸਾਡਾ ਇਹੀ ਮਕਸਦ ਹੁੰਦਾ ਇਹਨਾਂ ਸਥਾਨਾਂ ਦੇ ਉੱਪਰ ਦੇਖੋ ਜਾ ਕੇ ਵੀਡੀਓ ਬਣਾਉਣ ਦਾ ਕਿ ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਨੂੰ ਇਹਨਾਂ ਪਵਿੱਤਰ ਸਥਾਨਾਂ ਦੇ ਬਾਰੇ ਪਤਾ ਲੱਗ ਸਕੇ, ਤਾਂ ਜੋ ਹੋਰ ਵੀ ਇੱਥੇ ਸੰਗਤਾਂ ਆ ਕੇ ਗੁਰੂ ਘਰ ਦੇ ਮਹਾਰਾਜ ਦੀਆਂ ਘਰ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰਨ। ਅਤੇ ਬੇਨਤੀ ਕਰਦੇ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਸੰਗਤ ਜੀ। ਤੇ ਚਲੋ ਸੰਗਤ ਜੀ, ਬਾਹਰ ਚੱਲਦੇ ਹਾਂ ਜੀ, ਤੇ ਨੀਚੇ ਹੋਰ ਵੀ ਕਈ ਸਥਾਨ ਹਨ, ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਵਾਉਂਦੇ ਹਾਂ। ਵਾਹਿਗੁਰੂ ਜੀ। ਬੇਨਤੀ ਕਰਦੇ ਕਿ ਵੀਡੀਓ ਦੇ ਅਖੀਰ ਤੱਕ ਲਾਜ਼ਮੀ ਬਣੇ ਰਹਿਣਾ। ਵਾਹਿਗੁਰੂ ਜੀ। ਸੰਗਤ ਜੀ, ਤੁਸੀਂ ਇੱਕ ਗੱਲ ਨੂੰ ਨਾ ਆਪਣੇ ਇਸ ਵੀਡੀਓ ਨੂੰ ਦੇਖਦੇ ਦੇਖਦੇ ਆਪਣੇ ਇੱਕ ਦਿਮਾਗ ਦੇ ਵਿੱਚ ਨਾ ਇੱਕ ਇਮੇਜਿਨ ਕਰਕੇ ਦੇਖੋ ਵੀ ਜਿਸ ਵੇਲੇ ਧੰਨ ਧੰਨ ਸਾਹਿਬ ਸ੍ਰੀ Guru Gobind Singh Ji ਮਹਾਰਾਜ ਇਸ ਅਸਥਾਨ ਤੇ ਆਏ ਹੋਣਗੇ, ਕਿੰਨਾ ਸੋਹਣਾ ਉਸ ਵਕਤ ਇੱਥੇ ਵੇਲਾ ਹੋਵੇਗਾ, ਨਾਲ ਬਰਾਤ ਆਈ ਹੋਵੇਗੀ ਗੁਰੂ ਮਹਾਰਾਜ ਜੀ ਦੀ।
ਵਾਹਿਗੁਰੂ ਜੀ। ਭਾਗਾਂ ਭਰੀ ਸੰਗਤ ਜੀ ਧਰਤੀ ਹੈ। ਬੇਨਤੀ ਕਰਦਾ ਕਿ ਤੁਸੀਂ ਇਹਨਾਂ ਸਥਾਨਾਂ ਤੇ ਜ਼ਰੂਰ ਆਇਆ ਕਰੋ ਸੰਗਤ ਜੀ। ਹਿਮਾਚਲ ਪ੍ਰਦੇਸ਼ ਦੇ ਵਿੱਚ ਇਹ ਜ਼ਿਲ੍ਹਾ ਬਿਲਾਸਪੁਰ ਦੇ ਵਿੱਚ ਇਹ ਸਥਾਨ ਮੌਜੂਦ ਹੈ ਅਤੇ ਥੱਲੇ ਇੱਕ ਹੋਰ ਸਥਾਨ ਹੈ ਜਿੱਥੇ ਮਹਾਰਾਜ ਜੀ ਨੇ ਆਪਣਾ ਇਹ ਕਿਰਪਾ ਵਰਸ਼ਾ ਜੋ ਜ਼ਮੀਨ ਦੇ ਵਿੱਚ ਮਾਰ ਕੇ ਉਸ ਸਥਾਨ ਤੋਂ ਵੀ ਜਲ ਪ੍ਰਗਟ ਕੀਤਾ ਸੀ। ਤੇ ਚਲੋ ਆਓ ਚੱਲਦੇ ਹਾਂ ਸੰਗਤ ਜੀ, ਥੱਲੇ ਚੱਲਦੇ ਹਾਂ ਤੇ ਤੁਹਾਨੂੰ ਉਸ ਸਥਾਨ ਦੇ ਵੀ ਦਰਸ਼ਨ ਕਰਵਾਉਂਦੇ ਹਾਂ ਤੇ ਗੁਰੂ ਮਹਾਰਾਜ ਜੀ ਦੇ ਅੱਗੇ ਜਾ ਕੇ ਗੁਰੂ ਕਾ ਲੰਗਰ ਹੈ, ਉੱਥੇ ਵੀ ਚੱਲਦੇ ਹਾਂ ਜੀ। ਵਾਹਿਗੁਰੂ ਜੀ। ਸੰਗਤ ਜੀ, ਇਹ ਹੈ ਦੂਸਰਾ ਉਹ ਸਥਾਨ ਜਿੱਥੇ ਕਿ ਸਾਹਿਬ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੇ ਬਰਛੇ ਨੂੰ ਆਖਿਆ ਜਾਂਦਾ ਵੀ ਜ਼ਮੀਨ ਦੇ ਵਿੱਚ ਇੱਥੇ ਮਾਰ ਕੇ ਇਸ ਸਥਾਨ ਤੋਂ ਵੀ ਜਲ ਪ੍ਰਗਟ ਕੀਤਾ ਸੀ। ਨਿਸ਼ਾਨ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਸੰਗਤ ਜੀ। ਵਾਹਿਗੁਰੂ ਜੀ। ਤੇ ਚਲੋ ਆਓ ਦਰਸ਼ਨ ਕਰਦੇ ਹਾਂ ਜੀ ਉਸ ਪਵਿੱਤਰ ਸਥਾਨ ਤੇ ਜਿੱਥੇ ਮੇਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਲ ਪ੍ਰਗਟ ਕੀਤਾ ਸੀ। ਹਾਲਾਂਕਿ ਬਹੁਤ ਸੋਹਣਾ ਸਾਈਡ ਤੋਂ ਬਣਾਇਆ ਹੋਇਆ ਹੈ। ਪਹਿਲਾਂ ਮੈਨੂੰ ਦੱਸਦੇ ਸੀ ਬਾਬਾ ਜੀ ਵੀ ਉੱਪਰੋਂ ਸਾਰਾ ਇਹ ਖੁੱਲ੍ਹਾ ਹੀ ਹੁੰਦਾ ਸੀ। ਵਾਹਿਗੁਰੂ ਜੀ। ਜਲ ਦੇਖੋ ਸੰਗਤ ਜੀ ਕਿਵੇਂ ਐਨ ਸਾਫ਼ ਪਿਆ, ਹੀਰੇ ਦੀ ਤਰ੍ਹਾਂ, ਬਿਲਕੁਲ ਸ਼ੀਸ਼ੇ ਦੀ ਤਰ੍ਹਾਂ ਸਾਫ਼ ਪਿਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਤੇ ਬੇਨਤੀ ਕਰਦੇ ਹਾਂ, ਹੁਣ ਮੈਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗਿਆ ਹਾਂ। ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ, ਸਾਡੇ ਚੈਨਲ ਸਿੱਖਇਜ਼ਮ ਦੀ ਗੱਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਤੇ ਸ਼ੇਅਰ ਵੱਧ ਤੋਂ ਵੱਧ ਕਰਨਾ ਜੀ। ਵਾਹਿਗੁਰੂ ਜੀ।